SHRINAGAR ਦੇ ਵਿੱਚ ਜੈਟ ਵਿਮਾਨ ਹਾਦਸੇ ਦਾ ਸ਼ਿਕਾਰ ਹੋ ਗਿਆ। ਜੈਟ ਵਿਮਾਨ ਦੇ ਪਾਇਲਟ ਦਾ ਪਤਾ ਨਹੀਂ ਚੱਲ ਸਕਿਆ। SHRINAGAR ਦੇ BIJBIHARA ਦੇ ਵਿੱਚ ਇਹ ਹਾਦਸਾ ਹੋਇਆ। ਹਾਲਾਂਕਿ ਖੋਜੀ ਦਸਤੇ ਜ਼ਰੂਰ ਭੇਜ ਦਿੱਤੇ ਗਏ ਨੇ ਤਾਂ ਕਿ ਕਿਸੇ ਤਰ੍ਹਾਂ ਦਾ ਸੁਰਾਗ ਮਿਲ ਜਾਏ। ਤੇ ਹਵਾਈ ਫੌਜ ਦਾ ਇਹ ਜੈਟ ਜਹਾਜ਼ ਜੋ ਕਿ ਹਾਦਸਾਗ੍ਰਸਤ ਹੋ ਗਿਆ ਅੱਜ ਸਵੇਰੇ, ਜੈਟ ਵਿਮਾਨ ਦੇ ਪਾਇਲਟ ਦੀ ਖੋਜ ਕੀਤੀ ਜਾ ਰਹੀ ਹੈ, ਪਰ ਹਾਲੇ ਤੱਕ ਪਾਇਲਟ ਦਾ ਕੋਈ ਵੀ ਸੁਰਾਗ ਨਹੀਂ ਚੱਲ ਸਕਿਆ। ਤੇ ਇਸ ਬਾਰੇ ਜ਼ਿਆਦਾ ਜਾਣਕਾਰੀ ਦੇਣ ਲਈ ਫੋਨ ਲਾਈਨ ਤੇ ਜੁੜ ਗਏ ਨੇ ਸਾਡੇ ਸੰਵਾਦਦਾਤਾ ਸਰਬਜੀਤ ਸਿੰਘ। ਸਰਬਜੀਤ, ਕਿਸ ਤਰ੍ਹਾਂ ਹੋਇਆ ਇਹ ਹਾਦਸਾ?
ਉਹ ਇਹ ਆਮ ਤੌਰ ਤੇ ਰੂਟੀਨ ਦੀ ਤਰ੍ਹਾਂ ਇਹ ਜੋ SHRINAGAR ਤੋਂ ਇਸ ਉਡਾਨ ਭਰੀ ਸੀਗੀ ਮਿਗ ਇੱਕੀ ਨੇ, ਔਰ ਉਸ ਤੋਂ ਬਾਅਦ ਥੋੜੀ ਦੇਰ ਬਾਅਦ ਜਿਹੜਾ ਹੈਗਾ ਇਹ ਜਿਹੜਾ ਜਹਾਜ਼ ਹੈਗਾ ਇਹ ਹਾਦਸਾਗ੍ਰਸਤ ਹੋ ਗਿਆ, ਔਰ ਜਿਹੜਾ ਹੈਗਾ ਪਾਇਲਟ ਦੀ ਜਾਣਕਾਰੀ ਜੋ ਮਿਲ ਰਹੀ ਹੈ ਕਿ ਉਹ ਜਿਹੜੇ ਉਹਦੀ ਮੌਤ ਹੋ ਚੁੱਕੀ ਹੈਗੀ ਹੈ। ਫਿਲਹਾਲ ਹਾਦਸੇ ਦੇ ਕਾਰਨਾਂ ਦੀ ਜਿਹੜੀ ਹੈਗੀ ਉਹ ਜਾਂਚ ਕੀਤੀ ਜਾ ਰਹੀ ਹੈ, ਪਰ ਆਪਣੇ ਆਪ 'ਚ ਜਿਹੜਾ ਮਿਗ ਹੈਗਾ ਮਿਗ ਇੱਕੀ ਨੂੰ ਲੈ ਕੇ ਜਿਹੜੀ ਸ਼ੁਰੂ ਸ਼ੁਰੂ ਕਾਫੀ ਸਵਾਲ ਉੱਠਦੇ ਰਹੇ ਨੇ, ਪਰ ਏਅਰ ਫੋਰਸ ਦੀ ਇੱਕ ਬੈਕਬੋਨ ਮੰਨੀ ਗਈ ਹੈ MIG ਇੱਕੀ, ਔਰ ਪਿਛਲੇ ਪੰਜਾਹ ਸਾਲ ਤੋਂ ਜਿਹੜਾ ਹੈ ਭਾਰਤੀ ਏਅਰ ਫੋਰਸ ਦੇ ਵਿੱਚ ਜਿਹੜਾ ਹੈਗਾ ਇਹ ਸ਼ਾਮਿਲ ਹੈਗਾ ਇਹ MIG ਇੱਕੀ। ਔਰ ਦੇਖਣਾ ਹੋਵੇਗਾ ਕਿ ਜਾਂਚ ਦੌਰਾਨ ਇਹ ਹਾਦਸੇ ਦਾ ਕਾਰਨ ਕਿਉਂ ਰਿਹਾ ਹੈ, ਕਿਉਂਕਿ ਪਿਛਲੇ ਸਮੇਂ ਦੀ ਅਗਰ ਗੱਲ ਕਰੀਏ ਤਾਂ ਜਿਹੜੇ MIG ਇੱਕੀ ਦੋ ਹਜ਼ਾਰ ਤੇਰਾਂ ਦੇ ਵਿੱਚ ਜਿਹੜੇ ਸੀਗੇ, ਅਗਰ ਗੱਲ ਕਰਦੇ ਤਾਂ ਬਾਰਾਂ ਦੇ ਕਰੀਬ ਜਿਹੜੇ ਹਾਦਸੇ ਦੇ ਸ਼ਿਕਾਰ ਹੋਏ ਸਨ MIG ਇੱਕੀ ਦੇ ਉੱਪਰ।
ਜੀ
ਲਗਾਤਾਰ ਇਹਦੀ ਜਿਹੜੀ ਕਹਿ ਸਕਦੇ ਹਾਂ ਕਿ ਕਿਉਂਕਿ ਰਸ਼ੀਅਨ ਜਿਹੜਾ ਹੈਗਾ ਇਹ ਬਣਿਆ ਹੋਇਆ ਜਹਾਜ਼ ਹੈਗਾ, ਔਰ ਦੇਖਣਾ ਹੋਏਗਾ ਕਿ ਇਹਦੇ ਵਿੱਚ ਕਾਰਨ ਕੀ ਰਿਹਾ ਹੈਗਾ। ਕਾਫੀ ਹਾਈਟੈਕ ਹੁੰਦਾ, ਪਰ ਸਮੇਂ-ਸਮੇਂ ਤੇ ਇਹਦੇ ਉੱਤੇ ਸਵਾਲ ਵੀ ਉੱਠਦਾ ਰਿਹਾ ਹੈਗਾ ਡਿਫੈਂਸ ਐਕਸਪਰਟਸ ਵੱਲੋਂ ਕਿ ਮਿਗ ਉਨੱਤੀ ਤਰ੍ਹਾਂ ਹੁਣ MIG ਇੱਕੀ ਨੂੰ ਵੀ ਜਿਹੜਾ ਹੈਗਾ ਰਿਟਾਇਰ ਕਰ ਦੇਣਾ ਚਾਹੀਦਾ, ਪਰ ਫਿਲਹਾਲ ਇਹੀ ਦੇਖਣਾ ਹੋਏਗਾ ਕਿ ਹਾਦਸੇ ਦੇ ਪਿੱਛੇ ਕਾਰਨ ਕੀ ਰਿਹਾ ਹੈਗਾ।
ਜੀ ਸਰਬਜੀਤ, ਇਸ ਜਾਣਕਾਰੀ ਲਈ ਸ਼ੁਕਰੀਆ। ਤੇ SHRINAGAR ਦੇ ਵਿੱਚ ਜੈਟ ਵਿਮਾਨ ਹਾਦਸੇ ਦਾ ਸ਼ਿਕਾਰ ਹੋ ਗਿਆ। ਮਿਲੇ ਜਾਣਕਾਰੀ ਮੁਤਾਬਕ ਪਾਇਲਟ ਦੀ ਇਸ ਹਾਦਸੇ ਦੇ ਵਿੱਚ ਮੌਤ ਹੋ ਚੁੱਕੀ ਹੈ। SHRINAGAR ਦੇ BIJBIHARA ਦੇ ਵਿੱਚ ਇਹ ਹਾਦਸਾ ਵਾਪਰਿਆ, ਜਿੱਥੇ ਹਵਾਈ ਫੌਜ ਦਾ ਇਹ ਵਿਮਾਨ ਹਾਦਸੇ ਦਾ ਸ਼ਿਕਾਰ ਹੋ ਗਿਆ। ਹਾਲੇ ਤੱਕ ਖਬਰ ਆ ਰਹੀ ਸੀ ਕਿ ਪਾਇਲਟ ਦਾ ਕੁਝ ਪਤਾ ਨਹੀਂ ਹੈ, ਪਰ ਮਿਲੀ ਜਾਣਕਾਰੀ ਮੁਤਾਬਕ ਇਸ ਹਾਦਸੇ ਦੇ ਵਿੱਚ ਪਾਇਲਟ ਦੀ ਜਾਨ ਜਾ ਚੁੱਕੀ ਹੈ। ਤੇ SHRINAGAR ਦੇ BIJBIHARA ਦੇ ਵਿੱਚ ਹੋਇਆ ਹਾਦਸਾ, ਹਵਾਈ ਸੈਨਾ ਦਾ ਜੈਟ ਵਿਮਾਨ ਹਾਦਸੇ ਦਾ ਸ਼ਿਕਾਰ ਹੋ ਗਿਆ।